ਕਿਸੇ ਵੀ ਟਰੈਕਟਰ ਨੂੰ ਇਸ ਤਰ੍ਹਾਂ ਦਾ ਲਿਫਟ ਪੰਪ ਨਹੀਂ ਆਇਆ। ਸਾਡਾ 38 LPM ਦਾ ਲਿਫਟ ਪੰਪ ਆ ਰਿਹਾ, ਜਦ ਕਿ ਦੂਜੇ ਸਾਡੇ ਮੁਕਾਬਲੇ ਦੇ ਵਿੱਚ ਜਿਹੜੇ ਹੈਗੇ ਆ ਉਹ 16-17 LPM ਤੋਂ ਵੱਧ ਨਹੀਂ ਆ ਰਹੇ।
ਦੱਸੋ।
ਸਾਡਾ ਜਿਹੜਾ ਟਰੈਕਟਰ ਆ ਜੀ, ਅਸੀਂ 1975 ਤੋਂ ਪਹਿਲਾਂ ਕੰਬਾਈਨ ਬਣਵਾ ਰਹੇ ਹਾਂ ਜੀ। ਸਾਡਾ ਜਿਹੜਾ ਟਰੈਕਟਰ ਆ ਮੇਨ, ਇਹਦੀ ਕਹਾਣੀ ਤਿੰਨ ਕੱਕਿਆਂ ਤੋਂ ਸ਼ੁਰੂ ਹੁੰਦੀ ਹੈ ਜੀ: ਕੱਕਾ ਕਿਰਲੋਸਕਰ, ਕੱਕਾ ਕਰਾਰੋ ਤੇ ਕੱਕਾ ਕਰਤਾਰ।
ਅੱਛਾ, ਹਾਂਜੀ।
60 HP ਦੇ ਵਿੱਚ 4 ਵੀਲ ਤੇ 2 ਵੀਲ ਦੋਨੇ ਸੈਗਮੈਂਟ ਦੇ ਰਹੇ ਆ ਜੀ। ਉੱਦਾਂ ਅਸੀਂ 40 HP ਤੋਂ ਲੈ ਕੇ 60 HP ਤੱਕ ਟਰੈਕਟਰ ਬਣਾ ਰਹੇ ਹਾਂ ਜੀ।
ਤੋਂ ਵੱਡੇ ਟਰੈਕਟਰ ਵੀ ਬਣਾ ਰਹੇ ਹਾਂ, 90 HP ਤੱਕ ਬਣਾ ਰਹੇ ਹਾਂ ਜੀ ਉਹ।
ਬਿਲਕੁਲ, ਉਹ ਫਿਲਹਾਲ ਸਾਡੇ ਟੈਸਟਿੰਗ ਤੇ ਚੱਲ ਰਹੇ ਆ, ਜਲਦੀ ਅਸੀਂ ਉਹ ਲਾਂਚ ਕਰਾਂਗੇ 75 HP ਦਾ ਜੀ।
ਅੱਛਾ ਜੀ। ਅਸੀਂ ਕਰਤਾਰ ਵਾਲਿਆਂ ਦੀ ਪ੍ਰਦਰਸ਼ਨੀ ਦੇ ਵਿੱਚ ਆਏ ਹਾਂ। ਆਓ ਜਾਣਦੇ ਹਾਂ ਕਿ ਇਹਨਾਂ ਦੇ ਟਰੈਕਟਰ ਦੇ ਵਿੱਚ ਹੁਣ ਕੀ ਨਵਾਂ ਖਾਸ ਹੈ। ਆਓ ਮਿਲਾਉਂਦੇ ਹਾਂ। ਤੁਹਾਡੇ ਟਰੈਕਟਰ ਦੇ ਵਿੱਚ,
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, Rozana Times ਦਾ ਸਾਡੇ ਸਟਾਲ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੁਹਾਡੇ ਟਰੈਕਟਰ ਦੇ ਵਿੱਚ ਜੀ ਹੁਣ ਕੀ ਖੂਬੀਆਂ ਨੇ, ਕੀ ਖਾਸ ਗੱਲਬਾਤ ਹੈ, ਦਰਸ਼ਕਾਂ ਨੂੰ ਦੱਸੋ।
ਸਾਡਾ ਜਿਹੜਾ ਟਰੈਕਟਰ ਆ ਜੀ, ਅਸੀਂ 1975 ਤੋਂ ਪਹਿਲਾਂ ਕੰਬਾਈਨ ਬਣਵਾ ਰਹੇ ਹਾਂ ਜੀ, ਤੇ ਹੁਣ ਅਸੀਂ 2016 ਤੋਂ ਲੈ ਕੇ ਟਰੈਕਟਰ ਜਿਹੜਾ ਮਾਰਕੀਟ ਦੇ ਵਿੱਚ ਦਿੱਤਾ ਹੈਗਾ। ਸਾਡਾ ਜਿਹੜਾ ਟਰੈਕਟਰ ਆ ਮੇਨ, ਇਹਦੀ ਕਹਾਣੀ ਤਿੰਨ ਕੱਕਿਆਂ ਤੋਂ ਸ਼ੁਰੂ ਹੁੰਦੀ ਹੈ ਜੀ: ਕੱਕਾ ਕਿਰਲੋਸਕਰ, ਕੱਕਾ ਕਰਾਰੋ ਤੇ ਕੱਕਾ ਕਰਤਾਰ।
ਅੱਛਾ, ਹਾਂਜੀ। ਅੱਛਾ ਜੀ।
ਅਸੀਂ 60 HP ਦੇ ਵਿੱਚ 4 ਵੀਲ ਤੇ 2 ਵੀਲ ਦੋਨੇ ਸੈਗਮੈਂਟ ਦੇ ਰਹੇ ਹਾਂ ਜੀ।
ਤੇ
ਉੱਦਾਂ ਅਸੀਂ 40 HP ਤੋਂ ਲੈ ਕੇ 60 HP ਤੱਕ ਟਰੈਕਟਰ ਬਣਾ ਰਹੇ ਹਾਂ ਜੀ।
ਤੇ ਖੜੇ ਦਿਖ ਰਹੇ ਨੇ, ਇੱਕ ਪਾਸੇ 4x4 ਵੀ ਖੜਾ ਤੇ ਦੂਸਰੇ ਪਾਸੇ ਸਿੰਪਲ ਹੈ। 4x4 ਦੀ ਕੀਮਤ ਕੀ ਹੈ ਜੀ?
4x4 ਦੀ ਕੀਮਤ ਜਿਹੜੀ ਇਸ ਵੇਲੇ ਹੈਗੀ ਆ, ਅਸੀਂ 11,55,000 ਕੋਟ ਕਰਦੇ ਹਾਂ, ਬਟ ਆਉਣ ਵਾਲੇ ਸਮੇਂ 'ਚ 1 ਤਰੀਕ ਤੋਂ ਬਾਅਦ ਰੇਟ ਜਿਹੜੇ ਉਹ ਵੱਧ ਰਹੇ ਆ, ਤੇ ਮਤਲਬ 31 ਦਸੰਬਰ ਤੱਕ ਜਿਹੜੀ ਕੀਮਤ ਇਹ ਹੈਗੀ ਆ, ਉਸ ਤੋਂ ਅੱਗੇ ਜਿਹੜੀ ਆ ਕੀਮਤ ਵੱਧ ਜਾਊਗੀ।
ਅੱਛਾ ਜੀ। ਇਹ ਆਪਾਂ ਇਸ ਤੋਂ ਵੱਡੇ ਟਰੈਕਟਰ ਵੀ ਬਣਾ ਰਹੇ ਹਾਂ, 90 HP ਤੱਕ ਬਣਾ ਰਹੇ ਹਾਂ ਜੀ ਉਹ।
ਬਿਲਕੁਲ, ਉਹ ਫਿਲਹਾਲ ਸਾਡੇ ਟੈਸਟਿੰਗ ਤੇ ਚੱਲ ਰਹੇ ਆ, ਜਲਦੀ ਅਸੀਂ ਉਹ ਲਾਂਚ ਕਰਾਂਗੇ 75 HP ਦਾ ਜੀ ਤੇ 90 HP ਦਾ।
ਅੱਛਾ ਜੀ। ਹਾਂਜੀ,
ਉਹ ਜਿਹੜਾ ਸਾਡਾ ਹੈਗਾ CRD engine ਦੇ ਵਿੱਚ ਹੋਊਗਾ ਜੀ।
ਠੀਕ ਹੈ ਜੀ। ਤੇ ਇਹ ਲਿਫਟ ਪਾਵਰ ਵਗੈਰਾ ਫੁੱਲ ਪਾਵਰ ਦੇ ਵਿੱਚ ਹੈ, ਕਿਵੇਂ, ਕਿੰਨੇ?
ਇਹਦੀ ਲਿਫਟ ਕਪੈਸਿਟੀ ਜਿਹੜੀ 22 ਕੁਆਂਟਲ ਦੀ ਹੈਗੀ ਆ ਜੀ।
ਅੱਛਾ ਜੀ।
ਤੇ ਜਿਹੜਾ ਲਿਫਟ ਪੰਪ ਹੈਗਾ ਸਾਡਾ, ਦੇਖੋ ਜੀ, ਮੰਨ ਲਓ ਕਿਸੇ ਵੀ ਟਰੈਕਟਰ ਨੂੰ ਇਸ ਤਰ੍ਹਾਂ ਦਾ ਲਿਫਟ ਪੰਪ ਨਹੀਂ ਆਇਆ। ਸਾਡਾ 38 LPM ਦਾ ਲਿਫਟ ਪੰਪ ਆ ਰਿਹਾ, ਜਦ ਕਿ ਦੂਜੇ ਸਾਡੇ ਮੁਕਾਬਲੇ ਦੇ ਵਿੱਚ ਜਿਹੜੇ ਹੈਗੇ ਆ ਉਹ 16-17 LPM ਤੋਂ ਵੱਧ ਨਹੀਂ ਆ ਰਹੇ।
ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਹੋਰ ਵੀ ਆਪਣੇ ਪ੍ਰੋਡਕਟ ਆ ਰਹੇ ਨੇ, ਜਿਵੇਂ ਰੋਟਾਵੇਟਰ ਵਗੈਰਾ, ਉਹ ਵੀ ਤੁਸੀਂ ਇੱਥੇ ਨਹੀਂ ਲੈ ਕੇ ਆਏ ਮਤਲਬ?
ਬਿਲਕੁਲ, ਇੱਥੇ ਥੋੜ੍ਹਾ ਜਿਹਾ ਸਮੇਂ ਦਾ, ਜਗ੍ਹਾ ਦਾ ਸੀਗਾ ਇਸ਼ੂ ਥੋੜ੍ਹਾ ਜਿਹਾ, ਤੇ ਆਉਣ ਵਾਲੇ ਸਮੇਂ 'ਚ ਜਿੱਦਾਂ ਖੇਤੀਬਾੜੀ ਦੇ ਐਗਜੀਬਿਸ਼ਨ ਲੱਗਦੇ, ਉੱਥੇ ਅਸੀਂ ਸਾਰੇ ਪ੍ਰੋਡਕਟ ਹੀ ਲੈ ਕੇ ਆਉਣੇ ਹੁੰਦੇ ਆ।
ਅੱਛਾ ਜੀ।
ਤੇ ਬਾਕੀ ਇੰਜਣ ਵਗੈਰਾ ਸਾਡਾ ਕਿਰਲੋਸਕਰ ਦਾ ਹੈਗਾ ਜੀ 4R 1040, ਬਹੁਤ ਪਾਵਰਫੁਲ ਇੰਜਣ ਆ ਇਹ, ਵਿਦਆਊਟ ਟਰਬੋ, ਵਿਦਆਊਟ EGR ਹੈਗਾ ਇਹ, ਤੇ ਬਹੁਤ ਵਧੀਆ ਪਰਫਾਰਮੈਂਸ ਹੈਗੀ ਇੰਜਣ ਦੀ ਇਹਦੀ।
ਠੀਕ ਹੈ ਜੀ। ਕੀ ਮਾਈਲੇਜ ਦੇ ਰਿਹਾ ਜੀ?
ਸੁਪਰ ਸੀਡਰ ਤੇ ਜਿੰਨੇ ਵੀ ਲੋਕਾਂ ਨੇ ਚਲਾਇਆ ਹੈਗਾ ਜੀ, ਤਕਰੀਬਨ ਕਿੱਲੇ ਦਾ 6.25 ਤੋਂ 6.5 ਲੀਟਰ ਡੀਜ਼ਲ ਦੀ ਖਪਤ ਹੈਗੀ ਹੈ ਜੀ, ਜੇ ਤੁਹਾਡੇ ਚੱਕਰ ਸਹੀ ਮੈਚ ਕਰਦੇ ਆ ਤਾਂ ਸੁਪਰ ਸੀਡਰ ਦੇ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।